ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਲੌਕੀ ਦੇ ਪਰਾਂਠੇ। ਉਸ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਕੱਦੂਕਸ਼ ਕਰਕੇ ਪਾਣੀ ਨਿਚੋੜ ਲਿਆ ਜੀ। ਹੁਣ ਇਸ ਦੇ ਵਿੱਚ ਆਪਾਂ ਕਾਲੀ ਮਿਰਚ, ਅੱਧਾ ਚਮਚ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ 1 ਚਮਚ ਲੂਣ ਦਾ ਪਾਵਾਂਗੇ। ਤੇ ਥੋੜ੍ਹੀ ਜਿਹੀ ਆਪਾਂ ਚੁਟਕੀ ਇਸ ਦੇ ਵਿੱਚ ਹਲਦੀ ਪਾਵਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਮਿਕਸ ਕਰਨ ਤੋਂ ਬਾਅਦ ਆਪਾਂ ਆਟਾ ਤਿਆਰ ਕਰਕੇ ਰੱਖਿਆ ਹੈ। ਹੁਣ ਇਸ ਤੇ ਆਪਾਂ ਛੋਟੀਆਂ ਛੋਟੀਆਂ ਲੋਈਆਂ ਬਣਾਵਾਂਗੇ, ਯਾਨੀ ਕਿ ਪੇੜੇ। ਇਹ ਲੌਕੀ ਦੇ ਪਰੌਂਠੇ ਉਹਨਾਂ ਲਈ ਹੈ ਜੋ ਬੱਚੇ ਅੱਜ ਕੱਲ੍ਹ ਸਬਜ਼ੀ ਖਾ ਕੇ ਰਾਜ਼ੀ ਨਹੀਂ ਆ। ਸਾਡੇ ਬੱਚੇ ਵੀ ਸਬਜ਼ੀ ਨਹੀਂ ਖਾਂਦੇ, ਇਸ ਲਈ ਉਹਨਾਂ ਲਈ ਵੀ ਇੱਦਾਂ ਦੇ ਪਰਾਂਠੇ ਬਣਾਉਂਦੇ ਹਾਂ। ਪਰਾਂਠੇ ਬੜੇ ਚੰਗੇ ਤਰੀਕੇ ਨਾਲ ਖਾ ਲੈਂਦੇ ਨੇ। ਤੇ ਇਸੇ ਤਰ੍ਹਾਂ ਆਪਾਂ ਸਾਰੇ ਪੇੜੇ ਕਰ ਲਵਾਂਗੇ। ਇਸੇ ਤਰ੍ਹਾਂ ਆਪਾਂ ਦੋ ਰੋਟੀਆਂ ਵੇਲਾਂਗੇ। ਤੇ ਹੁਣ ਇਸ ਦੇ ਵਿੱਚ ਆਪਾਂ ਜੋ ਕੱਦੂ ਦਾ ਮਿਕਸਰ ਤਿਆਰ ਕੀਤਾ ਹੈ, ਉਸ ਨੂੰ ਪਾਵਾਂਗੇ। ਚੰਗੀ ਤਰ੍ਹਾਂ ਪਾਉਣ ਤੋਂ ਬਾਅਦ ਇਸ ਦੇ ਉੱਪਰ ਆਪਾਂ ਜੋ ਦੂਸਰੀ ਰੋਟੀ ਤਿਆਰ ਕੀਤੀ ਹੈ, ਉਹ ਵੀ ਰੱਖ ਦੇਵਾਂਗੇ। ਹੁਣ ਇਸ ਨੂੰ ਹੱਥਾਂ ਦੀ ਮਦਦ ਦੇ ਨਾਲ ਹੌਲੀ ਹੌਲੀ ਨੱਪਾਂਗੇ। ਦੋਨੋਂ ਸਾਈਡ ਥੋੜ੍ਹਾ ਜਿਹਾ ਆਟਾ ਲਗਾ ਕੇ ਆਪਾਂ ਬੇਲਣੇ ਦੀ ਮਦਦ ਨਾਲ ਵੀ ਇਹਨੂੰ ਥੋੜ੍ਹਾ ਜਿਹਾ ਬੇਲ ਸਕਦੇ ਹਾਂ। ਇਸ ਨਾਲ ਥੋੜ੍ਹੀ ਜਿਹੀ ਚੰਗੀ ਤਰ੍ਹਾਂ ਚਿਪਕ ਜਾਵੇਗੀ। ਹਾਂਜੀ, ਹੁਣ ਸਾਡਾ ਤਵਾ ਵੀ ਤਿਆਰ ਹੈ। ਲਓ ਜੀ, ਹੁਣ ਸਾਡੀ ਰੋਟੀ ਪਰੌਂਠਾ ਬਣਨ ਲਈ ਇੱਕਦਮ ਤਿਆਰ ਹੈ। ਇਹ ਬੱਚੇ ਬਹੁਤ ਜ਼ਿੱਦ ਕਰਦੇ ਆ ਕਿ ਹਾਂ, ਅਸੀਂ ਲੌਕੀ ਨਹੀਂ ਖਾਣੀ, ਸਬਜ਼ੀ ਨਹੀਂ ਖਾਣੀ, ਤੇ ਉਹਨਾਂ ਵਾਸਤੇ ਆ ਇਹ ਮੰਮੀ ਆਪਣੇ ਬੱਚਿਆਂ ਨੂੰ ਸਬਜ਼ੀ ਖਵਾਉਣਾ ਚਾਹੁੰਦੇ ਨੇ, ਇਸ ਤਰੀਕੇ ਨਾਲ ਪਰਾਂਠੇ ਦੇ ਵਿੱਚ ਪਾ ਕੇ ਸਬਜ਼ੀ ਖਵਾਉਣ, ਕਿਉਂਕਿ ਪਤਾ ਹੀ ਹੈ ਲੌਕੀ ਕੱਦੂ ਬੱਚੇ ਦੀ ਨਿਗਾਹ ਤੇ ਦਿਮਾਗ ਲਈ ਚੰਗਾ ਹੁੰਦਾ ਹੈ, ਸਿਹਤ ਲਈ ਚੰਗਾ ਹੁੰਦਾ ਹੈ, ਤੇ ਇਸੇ ਲਈ ਇਹ ਖਵਾਉਣਾ ਵੀ ਤਰੀਕਾ ਇੱਦਾਂ ਠੀਕ ਹੈ, ਕਿਉਂਕਿ ਬੱਚੇ ਨਹੀਂ ਖਾਂਦੇ ਇਸ ਲਈ। ਤੇ ਹੁਣ ਆਪਾਂ ਇਸ ਤਰ੍ਹਾਂ ਦੂਸਰੀ ਸਾਈਡ ਪਲਟ ਕੇ ਇਸ ਦੇ ਉੱਪਰ ਦੇਸੀ ਘੀ ਲਗਾਵਾਂਗੇ।
ਤੇ ਹੁਣ ਦੂਸਰੀ ਸਾਈਡੋਂ ਪਲਟਾਂਗੇ ਤੇ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਦੇਸੀ ਘੀ ਲਗਾਵਾਂਗੇ। ਇਸ ਨੂੰ ਤੁਸੀਂ ਚਾਹ ਨਾਲ, ਦਹੀਂ ਨਾਲ, ਜਿੱਦਾਂ ਚਾਹੋ ਉੱਦਾਂ ਖਾ ਸਕਦੇ ਹੋ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ।
ਹਾਂਜੀ, ਲਓ ਜੀ, ਹੁਣ ਸਾਡੇ ਪਰਾਂਠੇ ਬਣ ਕੇ ਇੱਕਦਮ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ ਤੇ ਅਸੀਂ ਇਸ ਨੂੰ ਦਹੀਂ ਦੇ ਨਾਲ ਸਰਵ ਕਰਾਂਗੇ। ਤੁਸੀਂ ਚਾਹ, ਦੁੱਧ, ਮੱਖਣੀ, ਦਹੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਬੱਚਿਆਂ ਨੂੰ ਖਵਾ ਸਕਦੇ ਹੋ। ਤੇ ਮੇਰੇ ਬੇਟੇ ਨੂੰ ਦਹੀਂ ਨਾਲ ਜ਼ਿਆਦਾ ਪਸੰਦ ਨੇ, ਇਸ ਲਈ ਅਸੀਂ ਉਸ ਨੂੰ ਦਹੀਂ ਨਾਲ ਹੀ ਦਿੰਦੇ ਹਾਂ। ਤੇ ਦਹੀਂ ਦੇ ਵਿੱਚ ਅਸੀਂ ਕਾਲੀ ਮਿਰਚ ਪਾਵਾਂਗੇ। ਤੇ ਨਾਲ ਇੱਕ ਮੱਖਣ ਦਾ ਪੇੜਾ ਰੱਖਾਂਗੇ। ਬੱਚਿਆਂ ਨੂੰ ਜਿੰਨਾ ਹੋ ਸਕਦਾ ਹੁਣ ਆਪਾਂ ਹੈਲਦੀ ਖਵਾ ਸਕਦੇ ਹਾਂ ਇਸ ਦੇ ਹਿਸਾਬ ਨਾਲ। ਲਓ ਜੀ, ਸਾਡੀ ਪਲੇਟ ਇੱਕਦਮ ਤਿਆਰ ਹੈ। ਸਾਡੇ ਚੈਨਲ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।